ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਜੀ, ਗਿੱਧੇ ਤੁਸੀਂ ਬੜੇ ਬੜੇ ਵੇਖੇ ਹੋਣਗੇ, ਪਰ ਅੱਜ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ ਜੀ, ਜਿਵੇਂ ਕਿ ਕਹਿੰਦੇ ਨੇ ਸ਼ਾਦੀਆਂ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ, Funny Gidha.
Funny Gidha.
Funny Gidha ਕਦੀ ਆਪਾਂ ਗਿੱਧੇ ਵੈਸੇ।
ਅੱਛਾ, ਜਿਹੜੀਆਂ ਸਾਡੀਆਂ ਮਤਲਬ ਦਾਦੀਆਂ ਸਨ, ਦਾਦੀਆਂ ਨੇ ਨਾ, ਉਹ ਜਦੋਂ ਉਹਨਾਂ ਨੂੰ ਕਹੋ ਨਾ ਕਿ ਤੁਸੀਂ ਕੁਝ ਕਰਕੇ ਵਿਖਾਓ, ਫਿਰ ਉਹ ਗਿੱਧੇ ਪਾਉਂਦੀਆਂ ਨੇ, ਉਹ ਬੋਲੀਆਂ ਲਾਉਂਦੀਆਂ ਨੇ, ਫਿਰ ਉਹਨਾਂ ਦਾ ਡਾਂਸ, ਪੁਰਾਣਾ ਦੌਰ ਉਹ ਵੇਖਣ ਵਾਲਾ ਹੁੰਦਾ।
ਹਾਂ, ਉਹ ਗਿੱਧੇ ਪਾਉਂਦੀਆਂ ਸੀ ਤੇ ਹਾਏ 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 ਹਾਏ, ਉਹ ਚੀਜ਼ ਵੇਖਣ ਵਾਲੀ ਹੁੰਦੀ ਹੈ। ਤੇ ਅੱਜ ਆਪਾਂ ਤੁਹਾਡੇ ਲਈ ਉਹੀ ਲੈ ਕੇ ਆਏ ਹਾਂ, ਕੁਝ ਆਪਣੀਆਂ ਪੁਰਾਣੀਆਂ ਯਾਦਾਂ ਜਿਹੜੀਆਂ ਨੇ ਉਹ ਤਾਜ਼ਾ ਕਰਾਂਗੇ ਫਨੀ ਗਿੱਧੇ ਦੇ ਵਿੱਚ। ਦੇਖਦੇ ਹਾਂ ਫਨੀ ਗਿੱਧਾ ਕਿੱਦਾਂ ਦਾ ਪਾਉਂਦੀਆਂ ਨੇ, ਸ਼ਾਇਦ ਤੁਹਾਨੂੰ ਸਾਡੀ ਦਾਦੀਆਂ ਦੀ ਯਾਦ ਆ ਜਾਵੇ।
ਚਲੋ।
ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ। ਜਦ ਮੈਂ ਤੁਰ ਗਈ ਪੇਕੇ, ਤੇਰੀ ਮਾਂ ਵੇ ਰੈਂਗੜੀ ਮੇਰੇ ਪਲੰਗ ਤੇ ਲੇਟੇ,
ਇਹ ਤਾਂ ਬੰਦਾ ਹੈ।
ਹਾਂ, ਉਹ ਵੀ ਗਿੱਧਾ ਪਾ ਰਿਹਾ ਨਾਲ।
ਤੇਰੀ ਮਾਂ ਵੇ ਰੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਨੀ ਮੈਨੂੰ ਤਾਂ ਕਹਿੰਦਾ ਪੇਕੇ ਨਹੀਂ
ਆਵਾਜ਼ ਵੀ ਕੁੜੀਆਂ ਵਾਲੀ।
ਅੱਛਾ, ਮੁੰਡਾ ਗਾ ਰਿਹਾ ਸੀ, ਮੈਂ ਸਮਝਦਾ ਸੀ, ਮੈਂ ਕਿਹਾ
ਜਾਂਦੀ, ਮੈਨੂੰ
ਹਾਂ ਹਾਂ।
ਆਂਟੀ ਗਾ ਰਹੀ ਸੀ।
ਜਦ ਮੈਂ ਤੁਰ ਗਈ ਪੇਕੇ, ਜੈ ਵੱਡੀ ਦਾ ਕਲਚਣਾ ਰੂੜੀ ਚੜ ਚੜ ਦੇਖੇ, ਜੈ ਵੱਡੀ ਦਾ ਨੀ ਰੂੜੀ ਚੜ ਚੜ ਦੇਖੇ, ਜੈ ਵੱਡੀ ਦਾ ਕਲਚਣਾ ਰੂੜੀ ਚੜ ਚੜ ਦੇਖੇ, ਨੀ ਰੂੜੀ ਚੜ ਚੜ ਦੇਖੇ, ਹਾਂ ਰੂੜੀ ਚੜ ਚੜ ਦੇਖੇ। ਮਾਰਦਾ ਨੀ ਅੰਮੜੀਏ ਮਾਰਦਾ,
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ?
ਮਾਰਦਾ ਨੀ ਅੰਮੜੀਏ ਮਾਰਦਾ,
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ?
ਤਾਲ ਨਹੀਂ ਓ ਮਾਰਦਾ, ਲੈ
ਨਹੀਂ ਮਾਰਦਾ।
ਮਾਰਦਾ ਪੰਜਾਲੀ ਵਾਲਾ, ਪੰਜਾਲੀ ਟੁੱਟ ਜਾਊਗੀ,
ਨੂਰ ਖਾਵੇ ਜੱਟਾ,
ਪੰਜਾਲੀ ਟੁੱਟ ਜਾਊਗੀ,
ਨੂਰ ਖਾਵੇ ਜੱਟਾ,
ਪੰਜਾਲੀ ਟੁੱਟ ਜਾਊਗੀ।
ਮੂੰਹ ਤੇ ਚਾਦਰ ਪਾ ਕੇ ਫਿਰ ਉਹ ਡਾਂਸ ਕਰਦੇ।
ਚਾਦਰ ਪਾ ਕੇ ਤੇ ਹਾਂ,
ਨੀ ਮਾਵਾਂ ਧੀਆਂ ਕੱਪੜੇ ਧੋਂਦੀਆਂ,
ਮਾਵਾਂ ਧੀਆਂ ਕੱਪੜੇ ਪਾਉਂਦੀਆਂ,
ਮਾਵਾਂ ਧੀਆਂ ਕੱਪੜੇ ਧੋਂਦੀਆਂ,
ਮਾਵਾਂ ਧੀਆਂ ਆ ਗਏ।
ਮਾਵਾਂ ਧੀਆਂ ਕੱਪੜੇ ਪਾਉਂਦੀਆਂ,
ਮਾਵਾਂ ਧੀਆਂ
ਪਟੜਾ ਪਟੜਾ ਜੋੜ ਕੇ, ਹੁਣ ਕਿਉਂ ਮਾਏ
ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ,
ਹੁਣ ਕਿਉਂ ਮਾਏ ਰੋਨੀ ਆਂ,
ਧੀਆਂ ਨੂੰ ਸਹੁਰੇ ਤੋਰ ਕੇ,
ਹੁਣ ਕਿਉਂ ਮਾਏ ਰੋਨੀ ਆਂ?
ਹੁਣ ਕਾਹਤੋਂ ਰੋਨੀ ਐ ਮਾਏ ਧੀਆਂ ਨੂੰ ਤੋਰ ਕੇ।
ਧੀਆਂ ਨੂੰ ਸਹੁਰੇ
ਡੋਈ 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 ਕੁੜੀਓ, ਮਾਵਾਂ ਵਰਗੀ ਮੌਜ ਨਾ,
ਆਹ।
ਆਏ, ਵੱਡੀ ਗੱਲ।
ਮਾਵਾਂ ਵਰਗੀ ਮੌਜ ਨਾ, ਨੀ ਮਾਵਾਂ ਵਰਗੀ ਮੌਜ ਨਾ, ਮਾਵਾਂ ਵਰਗੀ ਮੌਜ ਨਾ, ਨੀ ਮਾਵਾਂ ਵਰਗੀ ਮੌਜ।
ਅੱਛਾ, ਇਹ ਮੈਨੂੰ ਲੱਗਦਾ ਇਹ ਬੰਦਾ ਕਾਫੀ ਫੇਮਸ ਹੈਗਾ।
ਇਹ ਬੰਦਾ ਬੜਾ ਫੇਮਸ, ਇਹਨੂੰ ਮੈਂ ਨਾ, ਮੈਨੂੰ ਯਾਦ ਆਇਆ ਕਿ ਮੈਂ ਨਾ ਤਕਰੀਬਨ ਦੋ ਤਿੰਨ ਸ਼ੋਆਂ ਦੇ ਵਿੱਚ ਇਹਨੂੰ ਵੇਖਿਆ ਹੋਇਆ ਹੈ, ਕਿਉਂਕਿ ਇਹ ਗਾਉਂਦਾ ਇਦਾਂ ਦੀਆਂ ਬੋਲੀਆਂ, ਟੱਪੇ, ਗਾਣੇ ਵਗੈਰਾ ਇਦਾਂ ਵਿਆਹਾਂ ਸ਼ਾਦੀਆਂ ਤੇ ਹੀ ਮੈਂ ਵੇਖਿਆ ਹੋਇਆ ਸੀ।
ਹੂੰ। ਅੱਛਾ ਅੱਛਾ।
ਮੈਨੂੰ ਯਾਦ ਨਹੀਂ ਆ ਰਿਹਾ, ਮੇਰਾ ਖਿਆਲ ਹੈ ਕਿ ਜਿਵੇਂ ਉਹ ਜਿਹੜੇ ਹੈ ਸੀ ਕਪਲ ਜਿਹੜਾ ਹੈਗਾ ਟਰੈਵਲ ਕਪਲ ਉਹਨਾਂ ਦਾ ਯਾਰ, ਇਹ ਪਾਕਿਸਤਾਨ ਵੀ ਆਏ ਸੀ।
ਕਿਹੜੇ ਭਲਾ?
ਯਾਰ, ਉਹ ਬੜੇ ਫੇਮਸ ਕਪਲ ਹੈਗਾ ਹੈ, ਪਾਕਿਸਤਾਨ ਵੀ ਆਏ ਸੀ ਨਾਸਰ ਢਿੱਲੋਂ ਉਹਨਾਂ ਦੇ ਕੋਲ।
ਉਹ ਇਹਨਾਂ ਦਾ ਨਾਮ ਮੇਰੇ ਜ਼ਿਹਨੋਂ ਨਿਕਲ ਗਿਆ। ਤੇ ਸਾਂਝਾ ਪੰਜਾਬ ਵਾਲੇ ਸੀ, ਪਤਾ ਨਹੀਂ ਉਹਨਾਂ ਦੇ ਕੋਈ ਉਹਨਾਂ ਦੇ ਟਰੈਵਲ ਕਪਲ।
ਲੋਕ ਆਵਾਜ਼ ਟੀਵੀ।
ਨਹੀਂ ਨਹੀਂ, ਉਸ ਤੋਂ ਇਲਾਵਾ ਇੱਕ ਉਹ ਹੈਗੇ ਸੀ, ਕਪਲ ਹੈਗਾ ਯਾਰ, ਉਹਨਾਂ ਦਾ ਚੰਗਾ ਭਲਾ ਨਾਮ ਮੇਰੇ ਦਿਮਾਗ 'ਚ ਘੁੰਮਣ ਦਿਆ ਤੇ ਜ਼ਬਾਨ ਤੇ ਨਹੀਂ ਆਉਂਦਾ ਪਿਆ।
ਅੱਛਾ ਅੱਛਾ, ਅੱਗੇ ਦੱਸੋ।
ਐਡੇ ਸੀ ਉਹ ਆਏ ਸੀ, ਉਹਨਾਂ ਦੇ ਮੈਨੂੰ ਲੱਗ ਰਿਹਾ ਸੀ, ਉਹਨਾਂ ਦਾ ਮੈਨੂੰ ਲੱਗ ਰਿਹਾ ਸੀ ਕਿ ਉਹਨਾਂ ਦੇ ਨਾਲ ਵੀ ਮੈਂ ਇਹਨਾਂ ਨੂੰ ਕਿਤੇ ਨਾ ਗੀਤ ਜਾਂ ਕਿਸੇ ਵਿਆਹ ਸ਼ਾਦੀ ਤੇ ਬੋਲੀਆਂ ਪਾਉਂਦੇ ਵੇਖਿਆ ਹੋਇਆ।
ਹੂੰ। ਅੱਛਾ,
ਇਹ ਬੜਾ ਫੇਮਸ ਬੰਦਾ ਹੈਗਾ ਉੱਥੋਂ ਦਾ ਤਕਰੀਬਨ ਇਹਦਾ ਆਪਣਾ।
ਸਹੀ ਹੈ। ਅੱਛਾ, ਉਹਦੀ ਆਵਾਜ਼ ਕੁੜੀਆਂ ਵਾਲੀ ਹੈ?
ਹਾਂ, ਆਵਾਜ਼ ਜਾਂ ਮੇਰੇ ਖਿਆਲ ਉਹਨੇ ਜਾਣ ਕੇ ਕੱਢੀ ਹੈ ਆਵਾਜ਼ ਕੁੜੀਆਂ ਵਰਗੀ, ਜਾਂ ਜੈਨੂਅਨ ਆਵਾਜ਼ ਹੁੰਦੀ ਇਦਾਂ ਦੀ ਹੈ।
ਨਹੀਂ ਨਹੀਂ, ਇਹਦੀ ਜੈਨੂਅਨ ਆਵਾਜ਼ ਹੀ ਐਵੇਂ ਲੱਗ ਰਹੀ ਹੈ। ਉਹ ਅਕਸਰ ਹੁੰਦਾ ਨਾ, ਕਈ ਬੰਦਿਆਂ ਦੀ ਆਵਾਜ਼ ਬਰੀਕ ਹੁੰਦੀ ਹੈ, ਕੁੜੀਆਂ ਵਾਲੀ।
ਅੱਛਾ, ਮੈਨੂੰ ਉਦਾਂ ਦੀ, ਮੈਨੂੰ ਉਦੋਂ ਦਾ ਇਹੀ ਲੱਗਣ ਦਿਆ ਸੀ, ਮੈਂ ਕਿਹਾ ਨਾਲ ਜਿਹੜੀ ਉਹ ਆਂਟੀ ਜੀ, ਭਾਰੀ ਜੀ ਆਂਟੀ ਗਾਉਂਦੀ ਪਈ ਸੀ ਨਾ, ਮੈਂ ਉਹ ਆਵਾਜ਼, ਉਹਨਾਂ ਦੀ ਆਵਾਜ਼ ਸਮਝਣ ਦਿਆ ਸੀ।
ਹਾਂ। ਹੂੰ।
ਮੈਂ ਕਿਹਾ ਆਂਟੀ ਦੀ ਆਵਾਜ਼ ਹੈ। ਜਦੋਂ ਮੁੰਡੇ ਦਾ ਫੇਸ ਐ ਮੇਰੇ ਵੱਲ ਨੂੰ ਹੋਇਆ ਨਾ, ਮੈਂ ਵੇਖਿਆ ਉਹ, ਮੈਂ ਕਿਹਾ ਉਹ ਤੇ ਵਾਕਈ ਮੁੰਡਾ ਗਾਉਂਦਾ ਪਿਆ ਯਾਰ।
ਹੂੰ।
ਅੱਛਾ, ਆਵਾਜ਼ ਵੀ ਉਹਦੀ ਸੇਮ ਕੁੜੀਆਂ ਤਰ੍ਹਾਂ ਦੀ ਸੀ ਤੇ ਮੈਨੂੰ ਲੱਗਦਾ ਵਾਹਵਾ ਬੋਲੀਆਂ ਟੱਪੇ ਪਾਣੇ ਆਉਂਦੇ ਨੇ ਉਹਨੂੰ ਤੇ ਵਾਹਵਾ ਉਹਨੇ ਪਾਏ ਹੋਏ ਨੇ।
ਹੂੰ। ਹਾਂ, ਸ਼ੁਗਲ ਸਹੀ ਲਾਂਦਾ।
ਸ਼ੁਗਲ ਸਹੀ ਲਾ ਰਿਹਾ ਸੀ ਉੱਥੇ। ਅੱਛਾ, ਇਹੋ ਜਿਹੇ ਬੁੱਢੀਆਂ ਨੂੰ ਵੈਸੇ ਇਹੋ ਜਿਹਾ ਇੱਕ ਅੱਧਾ ਬੰਦਾ ਵਿਆਹਾਂ ਸ਼ਾਦੀਆਂ 'ਤੇ ਚਾਹੀਦਾ ਹੁੰਦਾ, ਜਿਹੜਾ ਰੌਣਕ ਮੇਲਾ ਲਾਈ ਰੱਖੇ ਤੇ ਜਿਹੜਾ ਬੋਲੀਆਂ ਟੱਪੇ ਪਾ ਕੇ ਤੇ ਸਾਰੀਆਂ ਔਰਤਾਂ ਦੇ ਵਿੱਚ ਜੋਸ਼ ਜਿਹਾ ਪੈਦਾ ਕਰਦਾ ਰਹੇ, ਤੇ ਫਿਰ ਮਾਈਆਂ ਲੱਗੀਆਂ ਰਹਿੰਦੀਆਂ ਨੇ ਦੇ ਮੂੰਹ ਤੇ ਕੱਪੜਾ ਪਾ ਕੇ।
ਹਾਂ, ਰੌਣਕ ਮੇਲਾ ਲਾਈ ਰੱਖ।
ਚਲੋ ਜੀ, ਉਹ ਇੱਕ ਉਹਨਾਂ ਨੇ ਉਹ ਸਟਾਈਲ ਨਹੀਂ ਕੀਤਾ, ਉਹ ਫੁੱਸ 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 ਵਾਲਾ, ਉਹ ਵੀ ਬੜਾ ਫੇਮਸ ਸਟਾਈਲ ਹੈਗਾ।
ਹਾਂ, ਉਹ ਬੜਾ ਫੇਮਸ ਸਟਾਈਲ।
ਉਹ ਵੀ ਉਹਦੇ ਤੇ ਵੀ ਕਰਦੇ ਨੇ ਕਿ ਜਿਹੜੇ ਆ ਕੇ ਮਾਈਆਂ ਕਰਦੀਆਂ, ਡਾਂਸ ਵਗੈਰਾ ਕਰਦੀਆਂ ਨਾ, ਉਹ ਵੀ ਬੜਾ ਫੇਮਸ ਸਟਾਈਲ ਹੈਗਾ।
ਡਾਂਸ ਵਗੈਰਾ।
ਪਰ ਇਹ ਵੀ ਗਿੱਧਾ ਤੇ ਬੋਲੀਆਂ ਸੋਹਣੀਆਂ ਹੈਗੀਆਂ ਸੀ ਤੇ ਮਜ਼ਾ ਆਇਆ।
ਅੱਛਾ ਵੀਡੀਓ ਸੀ। ਹੂੰ।
ਤੁਹਾਨੂੰ ਵੀਡੀਓ ਕਿਦਾਂ ਦਾ ਲੱਗਾ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਖੋ ਆਪਣਾ ਖਿਆਲ।
ਅੱਲਾ।